ਉਹ ਤਾਂ ਆਪਾਂ ਲੇਟ ਹੀ ਗਏ।
ਚਲ ਕੋਈ ਗੱਲ ਨਹੀਂ।
ਭਲਕ ਰੋਜ਼ ਰੋਜ਼ ਕਿਹੜਾ ਨਿਕਲਿਆ ਜਾਂਦਾ ਹੈ।
ਉਹੀ।
ਤੂੰ ਐਂ ਕਰ, ਕਰ ਲੈ ਆਰਾਮ ਹੈ, ਮੈਂ ਉਹਨੇ ਕਰ ਲੈ ਲੀੜਾ ਕੱਪੜਾ ਚੇਂਜ।
ਆ ਗਏ ਕਾਲੇ ਵਰਗੇ?
ਹਾਂ ਮਾਂ, ਆ ਗਈ। ਦੇਖ ਲੈ, ਮੈਂ ਤਾਂ ਕਿੰਨੇ ਦਿਨਾਂ ਦੀ ਕਹੀ ਜਾਂਦੀ ਆ ਵੀ ਮੈਨੂੰ ਮੋਟੇ ਕੱਪੜੇ ਦਵਾ ਲਿਆ। ਆ ਦੇਖ ਲੈ, ਕਢਾਈ ਜੀ ਵਾਲੇ ਪਾਈ ਫਿਰਦੀ ਆ, ਚੱਲ ਮੇਰਾ ਸਿਆਲ ਲੰਘ ਜੂਗਾ। ਇਹਨੂੰ ਕੱਪੜੇ ਦਵਾ ਲਿਆ ਆ।
ਕੋਈ ਨਹੀਂ ਪੁੱਤ, ਮੈਂ ਕਹਿ ਦੂੰਗੀ ਤੈਨੂੰ ਵੀ ਦਵਾ ਲਿਆਊਗਾ। ਕੱਪੜੇ ਤਾਂ ਲਿਆਉਣੇ ਹੀ ਆ ਹੁਣ, ਆ ਇਹਨਾਂ 'ਚ ਕਿੱਥੋਂ ਟਾਈਮ ਪਾਸ ਹੋਊਗਾ ਸਿਆਲ 'ਚ।
ਮਾਂ, ਜਦੋਂ ਮੇਰੇ ਕਹਿਣ ਤੇ ਨਹੀਂ ਮੰਨੇ, ਤੁਹਾਡੇ ਕਹਿਣ ਤੇ ਕੀ ਮੰਨ ਜੂ?
ਤੇਰੇ ਕਹਿਣ ਤੇ ਨਹੀਂ ਮੰਨਿਆ, ਮੈਂ ਭੇਜੂ ਕੋਈ ਨਹੀਂ ਉਹਨੂੰ। ਜਿਹੜੀ ਚੀਜ਼ ਦੀ ਜ਼ਰੂਰਤ ਹੈ ਘਰੇ ਉਹ ਤਾਂ ਲਿਆਉਣੀ ਆ ਪੁੱਤ। ਠੋਰ ਠੋਰ ਕਰਦੀ ਕਿਵੇਂ ਸਾਰਾ ਸਿਆਲ ਕੱਢੇਂਗੀ ਤੂੰ?
ਗੱਲ ਤਾਂ ਉਹੀ ਹੈਗੀ, ਹੁਣ ਮੈਨੂੰ ਨਵਾਂ ਸੂਟ ਜੇ ਕਿਤੇ ਜਾਣਾ ਪੈ ਗਿਆ, ਆਹੀ ਇੱਕੋ ਸੂਟ ਹੈ, ਇਹ ਪਾ ਕੇ ਜਾਂਦੀ ਹੈਗੀ।
ਕੋਈ ਨਹੀਂ, ਇੱਕ ਬਾਹਰ ਅੰਦਰ ਵਾਲਾ ਲਿਆਈ ਕੋਈ, ਦੋ ਸੂਟ ਘਰੇ ਪਾਉਣ ਨੂੰ ਲਿਆਈ। ਸਿਉਂ ਤਾਂ ਤੂੰ ਆਪ ਹੀ ਲੈਣੀ ਆ, ਆਪਾਂ ਕਿਹੜਾ ਸਮਾਈ ਦੇਣੀ ਆ ਕਿਸੇ ਨੂੰ, ਹੈਂ?
ਪਰ ਮੇਰੀ ਗੱਲ ਸੁਣ, ਮੇਰੀ ਗੱਲ ਤੇ ਗੌਰ ਕਿਉਂ ਨਹੀਂ ਕਰਦਾ? ਮੈਂ ਹੁਣ ਕਿੰਨੇ ਵਾਰ ਕਹਿਤਾ ਵੀ ਮੈਨੂੰ ਕੱਪੜਾ ਲੀੜਾ ਚਾਹੀਦਾ, ਕਿ ਮੈਨੂੰ ਠੰਡ ਵਾਲੇ ਦਵਾ ਲਿਆ ਸੂਟ। ਇਹਨੂੰ ਮੇਮ ਨੂੰ ਉਹਦੀ ਲੈ ਜਾਂਦਾ।
ਤੂੰ ਪੁੱਤ ਸਿਆਣੀ ਐ, ਜੇ ਆਪਾਂ ਕਹਿੰਦੇ ਆ ਨਾ ਫਿਰ ਘਰੇ ਕਲੇਸ਼ ਪੈ ਜਾਊਗਾ। ਤੂੰ ਤਾਂ ਸਮਝਦੀ ਐ ਨਾ ਇਸ ਗੱਲ ਨੂੰ ਵੀ ਜੇ ਕਿ ਝੁੱਗਾ ਚੱਕਾਂਗੇ ਤਾਂ ਆਪਦਾ ਢਿੱਡ ਨੰਗਾ ਹੁੰਦਾ, ਕਿਹਨੂੰ ਰੌਲਾ ਪਾ ਕੇ ਦਿਖਾਵਾਂਗੇ ਆਪਾਂ?
ਫਿਰ ਮੈਂ ਮੇਰੀ ਤਾਂ ਕਿਸੇ ਗੱਲ ਤੇ ਗੌਰ ਨਹੀਂ ਕਰਨੀ। ਮੈਂ ਤਾਂ ਕੁਛ ਮਰਜ਼ੀ ਬੋਲੀ ਜਾਵਾਂ, ਕੋਈ ਅਸਰ ਨਹੀਂ ਮੇਰੀਆਂ ਗੱਲਾਂ ਦਾ ਤਾਂ।
ਤੂੰ ਵੀ ਨਾ ਗੁੱਸਾ ਕਰਿਆ ਕਰ ਮਾੜੀ ਜਿਹੀ ਗੱਲ ਦਾ, ਇੱਕੇ ਘਰੇ ਆਪਾਂ, ਕੋਈ ਨੀ ਮਾੜਾ ਮੋਟਾ ਤਾਂ ਚੱਲਦਾ ਹੀ ਹੁੰਦਾ ਗਾ।
ਮੈਂ ਤਾਂ ਬੋਲਦੀ ਨਹੀਂ ਮਾਂ, ਕਿਵੇਂ ਬਰਦਾਸ਼ਤ ਕਰ ਲਾਂ ਮੈਂ? ਬਸ ਕਰਮ ਹੀ ਇਹੋ ਜਿਹੇ ਲਿਖੇ ਸੀ ਰੱਬ ਨੇ। ਜੇ ਰੱਬ ਮੇਰੀ ਝੋਲੀ ਭਰ ਦਿੰਦਾ, ਕਾਹਨੂੰ ਆਹ ਦਿਨ ਦੇਖਣਾ ਪੈਂਦਾ।
ਮੈਂ ਕਾਹਨੂੰ ਝੁਰਦੀ ਪੁੱਤ ਫਿਰ ਆ ਦੋ ਸੰਨਾਂ 'ਚ? ਹੁਣ ਢਿੱਡ ਤਾਂ ਮੇਰਾ ਬਥੇਰਾ ਮੱਚਦਾ, ਹੁਣ ਤੈਨੂੰ ਵੀ ਨੀ ਧੱਕਾ ਦੇਣ ਜੋਗਰੇ ਤੇ ਨਾ ਭਾਈ ਹੁਣ ਕਿ ਦੁਬਾਰੇ ਵਿਆਹੇ ਬਿਨਾਂ ਸਰਦਾ ਸੀ ਜਦੋਂ ਲਾਦ ਹੈ ਨਹੀਂ ਸੀ, ਹੈਂ?
ਫਿਰ ਵੀ ਵਿਆਹ ਕੇ ਤਾਂ ਪਹਿਲਾਂ ਮੈਨੂੰ ਲੈ ਕੇ ਆਇਆ ਸੀ ਨਾ ਇਸ ਘਰੇ। ਇੰਨਾ ਕੁ ਤਾਂ ਮੋਹ ਪ੍ਰੇਮ ਬਣਦਾ ਹੀ ਹੁੰਦਾ ਵੀ ਇਹ ਵੀ ਮੇਰੀ ਕੁਛ ਲੱਗਦੀ ਹੈ, ਵੀ ਜਿਹੜੀ ਚੀਜ਼ ਮੰਗਦੀ ਹੈ ਮੈਂ ਇਹਨੂੰ ਲਿਆ ਦਾਂ। ਪਰ ਮੇਰੀ ਤਾਂ ਕਿਸੇ ਗੱਲ ਤੇ ਗੌਰ ਨਹੀਂ ਕਰਦਾ।
ਅਮਨ ਚੁੱਪ ਕਰ, ਰੋ ਨਾ, ਮਾੜਾ ਮੋਟਾ ਸਬਰ ਕਰਨਾ ਸਿੱਖ ਤੂੰ ਵੀ ਪੁੱਤ। ਜਿਵੇਂ ਕਹਿੰਦੇ ਪਰਮਾਤਮਾ ਨੇ ਕਿ ਅੱਖਰ ਪਾਇਆ ਨਾ, ਉਵੇਂ ਭੁਗਤਣਾ ਪਊਗਾ ਆਪਾਂ ਨੂੰ।
ਮਾਂ, ਸਬਰ ਸਬਰ ਤਾਂ ਮੈਂ ਬਹੁਤ ਕਰ ਲਿਆ, ਬਸ ਹੁਣ ਸਬਰ ਨਹੀਂ ਹੁੰਦਾ, ਕੀ ਕਰਾਂ? ਅੱਖਾਂ ਸਾਹਮਣੇ ਜਦੋਂ ਦੇਖਦੀ ਹਾਂ ਨਾ, ਸੱਚੀ ਦੇਖਿਆ ਨਹੀਂ ਜਾਂਦਾ।
ਐਵੇਂ ਨਾ ਕਮਲੀ ਬਣ, ਮਾੜੀ ਜਿਹੀ ਗੱਲ ਤੋਂ ਰੋਣ ਲੱਗ ਜਾਣੀ। ਕੋਈ ਨਹੀਂ, ਆ ਜੇ ਕੋਈ ਜਵਾਕ ਜੱਲਾ ਹੋ ਗਿਆ ਆਪੇ ਟਹਿਲੇ ਪੈ ਜੂ, ਫਿਰ ਕਿੰਨਾ ਕੁ ਜਾਂਦੀ ਹੈ ਮੰਡੀ ਬਠਿੰਡੇ, ਆਪੇ ਇੱਥੇ ਤੇਰੇ ਨਾਲ ਕੰਮ ਧੰਦਾ ਕਰਾਇਆ ਕਰੂ। ਹਜੇ ਨਵੀਂ ਵਿਆਹੀ ਕਰਕੇ ਕਰਦੀ ਆ ਪੁੱਤ ਚੋਜੇ ਜੀ। ਕੋਈ ਨਾ, ਮੈਂ ਸਾਦੀਆਂ ਮਾਰਦੀਆਂ ਬੋਲ। ਕਾਲੇ ਬੇ ਮੁੰਡਿਆ, ਉਰਾਂ ਆ ਬਾਹਰ।
ਚਾਹ ਲਿਆ ਕੇ ਦਿੰਦੀ ਹਾਂ ਮੈਂ।
ਮੈਂ ਅੰਦਰ ਹੀ ਬਹਿ ਗਿਆ ਜਾ ਕੇ ਹੁਣ।
ਉਹ ਕੀ ਹੋ ਗਿਆ, ਕਿਉਂ ਹੋਕਰੇ ਮਾਰਿਆ ਹੈ? ਕੋਈ ਲੀੜੇ ਕੱਪੜੇ ਦਾ ਪਤਾ ਲੈਣ ਦਿਓ।
ਜਾ ਆਏ ਮੰਡੀ?
ਮੰਡੀ ਤਾਂ ਜਾਇਆ ਏ ਬੇਬੇ, ਉਹ ਸੀਗਾ ਉਹਦਾ ਸ਼ੂਟ ਜਿਹਾ ਸਿਉਣਾ ਦਿੱਤਾ ਹੋਇਆ ਸੀ, ਉਹ ਲਿਆਏ ਸੀ ਫੜ ਕੇ। ਇੱਕ ਉਹ ਕਹਿੰਦੀ ਮੇਰੀ ਕੋਈ ਸੁਰਖੀ ਬਿੰਦੀ ਲਿਆਉਣ ਵਾਲੀ ਸੀ, ਇੱਕ ਫਿਲਮ ਹੀ ਦੇਖਣ ਵਗ ਗਏ ਸੀ। ਮੈਂ ਕਿਹਾ ਚੱਲ ਕਿਹੜਾ ਰੋਜ਼ ਰੋਜ਼ ਨਿਕਲਿਆ ਜਾਂਦਾ।
ਮੈਂ ਤੈਨੂੰ ਆਇਆ ਨਹੀਂ ਆ, ਦੇਖ ਪੁੱਤ, ਤੈਨੂੰ ਤਾਂ ਦੋਨੇ ਇੱਕੋ ਜਿਹੀਆਂ। ਹੁਣ ਇਹਨੂੰ ਤਾਂ ਤੂੰ ਦਵਾ ਲਿਆ, ਚੱਲ ਜਿਹੜੀ ਚੀਜ਼ ਦੀ ਜ਼ਰੂਰਤ ਸੀ ਉਹਨੂੰ ਵੀ ਦਵਾ ਲਿਆ, ਵੱਡੀ ਨੂੰ ਵੀ। ਲੀੜੇ ਕੱਪੜੇ ਹੈ ਨਹੀਂ ਪੁੱਤ ਮੋਟੇ ਉਹਦੇ ਕੋਲੇ।
ਓਹੋ ਬੇਬੇ, ਮੈਂ ਕਦੋਂ ਕਿਹਾ ਵੀ ਨਹੀਂ ਦਵਾ ਕੇ ਲਿਆਉਂਦਾ ਹੈ?
ਆ ਲਓ ਜੀ ਚਾਹ।
ਉਹਨੂੰ ਵੀ ਫੜਾ ਆਂਦੀ ਚਾਹ ਹੈ।
ਫੜਾ ਦਿੰਦੀ ਹਾਂ, ਕੋਈ ਨਾ।
ਨਾਲੇ ਮੇਰੀ ਗੱਲ ਸੁਣ ਲੈ ਬੇਬੇ, ਹੁਣ ਐਂ ਜੇ ਨਾ ਕਰੋ, ਠੀਕ ਆ? ਉਦੋਂ ਮੈਂ ਤੁਹਾਨੂੰ ਦੋਨਾਂ ਨੂੰ ਕਿਹਾ ਸੀ, ਤੁਹਾਡੇ ਦੋਨਾਂ ਨਾਲ ਗੱਲ ਕਰੀ ਸੀ, ਠੀਕ ਆ? ਮੈਨੂੰ ਪਤਾ ਸੀ ਵੀ ਮੁੜ ਕੇ ਆਹ ਗੱਲਾਂ ਹੋ ਜਾਂਦੀਆਂ। ਬੀਸੀ ਘਰੀ ਤਾਂ ਦੇਖਿਆ ਪਹਿਲਾਂ ਆਪਾਂ।
ਲੈ ਦੱਸ ਮੈਨੂੰ ਕੀ ਸਿਖਾਉਣਾ ਪੁੱਤ, ਮੈਂ ਤਾਂ ਤੈਨੂੰ ਇਹੀ ਗੱਲ ਤਾਂ ਸਮਝਾਈ ਜਾਂਦੀ ਆ ਵੀ ਤੂੰ ਫਰਕ ਪਾਈ ਨਾ ਦੋਨਾਂ 'ਚ, ਓਨੀ ਚੀਜ਼ ਇਹਨੂੰ ਲਿਆ ਕੇ ਦੇ, ਓਨੀ ਦੂਜੀ ਨੂੰ ਦਵਾ ਲਿਆ, ਫਿਰ ਕਿਵੇਂ ਲੜਨਗੀਆਂ? ਹੁਣ ਇਹ ਵੱਡੀ ਹੈ ਭਾਈ, ਇਹਦੇ ਮਨ 'ਚ ਚੱਲ ਜਾਂਦਾ ਹੀ ਹੈ ਬੰਦੇ ਤੋਂ, ਉਹੀ ਗੱਲ ਔਖ ਚੜਦੀ ਹੈ ਮਨ ਨੂੰ।
ਹੁਣ ਬੇਬੇ ਇਹਨੂੰ ਕਈ ਸਾਲ ਹੋ ਗਏ ਇੱਥੇ ਆਈ ਨੂੰ ਹੈ, ਇਹਨੂੰ ਸਾਰਾ ਬਠਿੰਡੇ ਦਾ ਪਤਾ, ਸਾਰਾ ਆਉਣ ਜਾਣ ਦਾ, ਕਿੱਥੋਂ ਕੁਝ ਲਿਆਉਣੇ ਆ। ਤੂੰ ਜਾ ਵੜਾ ਇਹਦੇ ਨਾਲ, ਦਵਾ ਲਿਆ ਚੀਜ਼। ਜੇ ਹੁਣ ਉਹਨੂੰ ਨਹੀਂ ਪਤਾ, ਉਹਦੇ ਨਾਲ ਮੈਂ ਜਾ ਵੜਿਆ, ਫੇਰ ਦੱਸ ਕੀ ਲੋੜਾ ਆ ਗਿਆ।
ਲੈ ਦੱਸ, ਬੇਬੇ ਤਾਂ ਵਗ ਜੂਗੀ, ਬੇਬੇ ਤਾਂ ਦੋਨਾਂ ਨੂੰ ਲੈ ਜੂਗੀ। ਗੱਲ ਤਾਂ ਆਇਆ ਚੱਲ ਇਹ ਮਾੜਾ ਮੋਟਾ ਆਸ ਵਿੱਚ ਦੀ ਸਰੀਕਾ ਕਰ ਦੇਗਾ ਵੀ ਉਹਨੂੰ ਲੈ ਗਿਆ, ਮੈਨੂੰ ਨਹੀਂ ਲੈ ਕੇ ਗਿਆ। ਇੱਕ ਗੇੜਾ ਇਹਨੂੰ ਦਵਾ ਲਿਆ, ਚੱਲ ਜਿਹੜੀ ਚੀਜ਼ ਦੀ ਜ਼ਰੂਰਤ ਹੈ ਇਹਨੂੰ ਦਵਾ ਲਿਆ ਪੁੱਤ।
ਚੱਲ ਕੋਈ ਨਹੀਂ, ਇੱਕ ਅੱਧੇ ਦਿਨ ਚ ਮੈਂ ਦੇਖਦਾ ਜੇ ਟਾਈਮ ਨਿਕਲਿਆ ਤਾਂ।
ਮੈਂ ਤਾਂ ਤੁਹਾਨੂੰ ਕਿੰਨੇ ਦਿਨਾਂ ਦੀ ਕਹੀ ਜਾਂਦੀ ਹਾਂ ਜੀ ਮੈਂ ਕੱਪੜੇ ਲੈ ਕੇ ਆਉਣੇ ਆ, ਤੁਸੀਂ ਤਾਂ ਮੇਰੀ ਗੱਲ ਤੇ ਧਿਆਨ ਹੀ ਨਹੀਂ ਦਿੰਦੇ ਹੈਗੇ। ਉਹਨੂੰ ਵੀ ਤਾਂ ਦਵਾਈ ਲਿਆਏ ਹੁਣ।
ਓਹੋ, ਉਹਨੂੰ ਯਾਰ ਕਿੱਥੋਂ ਦਵਾ ਲਿਆ? ਉਹਦਾ ਪਹਿਲਾਂ ਦਾ ਸਿਉਣਾ ਫੜਾਇਆ ਪਿਆ ਸੀ ਉਹਦਾ। ਅਸੀਂ ਗਏ ਸੀਗੇ ਉੱਥੇ, ਜਾਂ ਰਾਹ ਚੋਂ ਉਹਦੇ ਕੱਪੜੇ ਵੀ ਫੜ ਲਿਆਏ ਹੈਂ। ਕੋਈ ਨਹੀਂ, ਤੂੰ ਐਵੇਂ ਨਾ ਸਾਰਾ ਦਿਨ ਮੂੰਹ ਜਿਹਾ ਬਣਾਈ ਰੱਖਿਆ ਕਰ ਐਂ ਹੈਂ।
ਹੁਣ ਚਾਹ ਤਾਂ ਪੀ ਲਓ, ਚਾਹ ਧਰਤੀ ਥੱਲੇ ਤੁਸੀਂ।
ਜਾਂਦਿਆਂ ਨੂੰ ਵੀ ਕੋਈ ਨਹੀਂ ਪੀ ਲੈਣਾ, ਜੇ ਪੀਣ ਦੇਂਗੀ ਤਾਂ ਫੇਰ ਹੀ ਆ। ਜਾਂਦਿਆਂ ਦਾ ਵੀ ਆਹੀ ਮੂੰਹ ਹੁੰਦਾ ਤੁਹਾਡਾ, ਆਉਂਦਿਆਂ ਦਾ ਵੀ ਆਹੀ ਮੂੰਹ ਹੁੰਦਾ।
ਤੂੰ ਨਾ ਐਵੇਂ ਘਾਬਰਿਆ ਨਾ ਕਰ ਮਾੜੀ ਮਾੜੀ ਗੱਲ ਤੇ। ਜਿਹੜੀ ਚੀਜ਼ ਦੀ ਜ਼ਰੂਰਤ ਹੈ ਪੁੱਤ ਲਿਆਉਣੀ ਪਊ। ਹੁਣ ਬੂਟ ਬਾਟ ਵੀ ਹੈ ਨਹੀਂ, ਦੇਖ ਉਹਦੇ ਪੈਰਾਂ 'ਚ ਜੁੱਤੀ ਪਾਈ ਫਿਰਦੀ ਹੈ, ਜੁੱਤੀ 'ਚ ਕਿੰਨੇ ਕੁ ਨਿੱਘੇ ਹੁੰਦੇ ਆ ਪੈਰ।
ਤੇ ਮੈਂ ਉਦੋਂ ਕਿਹਾ ਸੀਗਾ ਵੀ ਜਵਾਕ ਗੋਦ ਲੈ ਲੈਂਦੇ ਆ, ਅਕੇ ਨਹੀਂ, ਅਕੇ ਕਿਸੇ ਦਾ ਜਵਾਕ ਕੀ ਪਤਾ ਕਿਹੋ ਜਿਹਾ ਨਿਕਲੂ, ਕਿਵੇਂ ਆਏ ਆ ਜਾਓ ਆ। ਮੈਨੂੰ ਆ ਪਤਾ ਸੀ ਸਾਰਾ। ਹੁਣ ਤੁਸੀਂ ਲੱਗ ਜਾਓ ਹੈਂ, ਹਜੇ ਤਾਂ ਕੁਛ ਟਾਈਮ ਵੀ ਨਹੀਂ ਹੋਇਆ।
ਕੁਛ ਟਾਈਮ ਤਾਂ ਨਹੀਂ ਹੋਇਆ, ਫਿਰ ਸਰੀਕਾ ਤਾਂ ਆਪਾਂ ਆਪ ਹੀ ਪਾਉਂਦੇ ਆ ਨਾ। ਤੂੰ ਦੋਨਾਂ ਨੂੰ ਇੱਕੋ ਜਿਹੀਆਂ ਰੱਖ, ਫੇਰ ਨਹੀਂ ਸਰੀਕਾ ਪੈਂਦਾ। ਕਿੱਥੇ ਤਾਂ ਇਹ ਭੈਣਾਂ ਭੈਣਾਂ ਵਾਂਗੂ ਰਹਿਣ, ਕਿੱਥੇ ਜਦੋਂ ਇੱਕ ਨੂੰ ਚੀਜ਼ ਵੱਧ ਮਿਲ ਜਾਂਦੀ ਹੈ ਦੂਜੀ ਨੂੰ ਮਿਲਦੀ ਨਹੀਂ, ਫਿਰ ਉੱਥੇ ਸਰੀਕਾ ਕਰ ਦੇਣਾ ਇਹ।
ਉਹ ਬੇਬੇ ਮਿਲਦਾ ਤਾਂ ਸਾਰਾ ਕੁਛ ਆ, ਉਹੀ ਇਹਦਾ ਮੂੰਹ ਹੀ ਇਹੋ ਜਿਹਾ ਹੈਂ।
ਚੱਲ ਕੋਈ ਨਾ, ਤੂੰ ਵੀ ਨਾ ਮਾੜੀ ਮਾੜੀ ਗੱਲ ਤੇ ਆਏ ਕਰਿਆ ਕਰ। ਇਹਦੇ ਚਿੱਤ 'ਚ ਪਤਾ ਕਿੰਨਾ ਔਖ ਚੜ੍ਹਦੀ ਹੈਗੀ ਵੀ ਜੇ ਮੇਰੇ ਜਵਾਕ ਹੋਇਆ ਹੁੰਦਾ ਤਾਂ ਮੇਰਾ ਵੀ ਉਕਰਾ ਓਨਾ ਹੀ ਹੁੰਦਾ ਜਿੰਨਾ ਇਹਦਾ ਕਰਦੇ ਫਿਰਦੇ ਆ।
ਉਹਦਾ ਕੀ ਕਰਤਾ, ਮੈਨੂੰ ਤਾਂ ਐਂ ਸਮਝ ਆਉਂਦੀ ਵੀ ਉਹਦਾ ਕੀ ਮੈਂ ਵੱਧ ਕਰਤਾ। ਅੱਜ ਲੈ ਕੇ ਗਿਆ ਉਹਨੂੰ, ਅੱਜ ਹੀ ਆਉਂਦਿਆਂ ਨੂੰ ਝੱਜੂ ਪਿਆ ਪਿਆ।
ਝੱਜੂ ਕਾਹਦਾ ਪਿਆ ਪੁੱਤ, ਤੈਨੂੰ ਮਜ਼ਾ ਨਾ ਸਮਝਾਉਣੀ ਆ ਮੈਂ। ਆ ਚੱਕ ਲਾ ਚਾਹ ਪੀ ਲਾ।
ਬਸ ਤੂੰ ਹੀ ਪੀ ਲਈ, ਮੈਂ ਤਾਂ ਬਾਹਰ ਜਾਣਾ।
ਲੈ ਦੱਸ ਬਾਹਰ ਜਾਣਾ, ਆਏਂ ਆਖੇ ਤੋਂ ਫਿਰ ਇਹ ਗੁੱਸਾ ਕਰ ਜਾਂਦਾ। ਹੁਣ ਜੇ ਭਾਈ ਮੈਂ ਤਾਂ ਹੁਣ ਸਾਂਝਾ ਬਿੱਲਾ ਆ ਕੇ ਸਾਂਝੀ ਗੱਲ ਮੈਨੂੰ ਤਾਂ ਕਹਿਣੀ ਪਊਗੀ, ਤੈਨੂੰ ਵੀ ਕਹਿਣੀ ਪਊਗੀ ਤਾਂ ਉਹਨਾਂ ਨੂੰ ਵੀ ਕਹਿਣੀ ਪਊਗੀ।
ਤੋ ਕੀ ਕਰੀ ਜਾਨੀ ਆ? ਇੱਥੇ ਬੜੀ ਬੈਠੀ ਆ।
ਆਹ ਇੱਧਰ ਚੁੱਲ੍ਹੇ ਤੇ ਸਬਜ਼ੀ ਬਣਾਉਣ ਲਈ।
ਹੋਰ ਠੀਕ ਆ?
ਹਾਂ ਠੀਕ ਹੈ।
ਕਿੱਧਰ ਗਿਆ ਚਾਚਾ?
ਇੱਧਰ ਹੀ ਹਾਈ ਬੰਨੀ ਵਗ ਗਿਆ ਹੋਊਗਾ।
ਤੇ ਕੁੜੀ ਆ?
ਸਕੂਲ ਗਈ ਆ, ਹਜੇ ਛੁੱਟੀ ਦਾ ਟਾਈਮ ਨਹੀਂ ਹੋਇਆ।
ਹਾਂ, ਪਰ ਹਜੇ ਤਾਂ ਟਾਈਮ ਹੀ ਨਹੀਂ ਹੋਇਆ ਹਨਾ। ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਉਹਦੀ ਫੀਸ ਜੀ ਦਾ ਕਹਿੰਦੀ ਸੀ ਤੂੰ, ਐਤਕੀ ਦੱਸੇ ਨਹੀਂ, ਭਰਤੀ ਕਿ ਭਰਨੀ ਆ?
ਫੀਸ ਦਾ ਮੈਂ ਤਾਂ ਐਂ ਨਹੀਂ ਕਿਹਾ ਗਾ, ਮੈਂ ਕਿਹਾ ਤੁਸੀਂ ਭਰ ਦੋਗੇ ਆਪੇ, ਤੁਹਾਨੂੰ ਪਤਾ ਹੀ ਹੈ ਵੀ ਫੀਸ ਭਰਨੀ ਹੈ।
ਉਹ ਫੀਸ ਤਾਂ ਭਰਨੀ ਆ, ਐਂ ਤਾਂ ਮੈਨੂੰ ਪਤਾ ਗੱਲ ਕਰ, ਹੁਣ ਮੇਰਾ ਟਾਈਮ ਹੀ ਨਹੀਂ ਲੱਗਿਆ ਯਾਰ, ਮੈਂ ਥੋੜ੍ਹਾ ਜਿਹਾ ਉਲਝਿਆ ਫਿਰਦਾ ਸੀ ਤਾਂ ਕਰਕੇ ਤੇ ਮੈਂ ਤੋਂ ਜਾ ਹੀ ਨਹੀਂ ਗਿਆ ਸਕੂਲ 'ਚ ਤਾਂ।
ਹਾਂ ਹਾਂ, ਉਲਝਣਾ ਤਾਂ ਹੈਗਾ ਹੀ ਆ, ਤੇਰੇ ਸਿਰ ਜ਼ਿੰਮੇਦਾਰੀਆਂ ਜੋ ਬਾਹਲੀਆਂ ਵੱਧ ਗਈਆਂ।
ਉਹ ਨਹੀਂ, ਇਹੋ ਜਿਹੀ ਗੱਲ ਨਹੀਂ।
ਨਾਲੇ ਇੰਨੇ ਦਿਨਾਂ ਤੋਂ ਗੇੜਾ ਮਾਰਿਆ।
ਬਾਕੀ ਉਹ ਤੈਨੂੰ ਦੱਸੀ ਦਾ ਜਾਂਦਾ ਵੀ ਕੰਮ ਧੰਦੇ ਘਰੇ ਨਹੀਂ ਮੁੱਕਦੇ ਹੈਂ, ਇੱਕ ਉਹਨਾਂ ਦਾ ਕਲੇਸ਼ ਸਾਰਾ ਦਿਨ ਘਰੇ ਆਪਸ 'ਚ। ਚੱਲ ਕੋਈ ਨਹੀਂ, ਤੂੰ ਐਂ ਕਰ, ਆ ਲੈ, ਆ ਪੈਸੇ ਲਿਆਇਆ ਸੀ ਮੈਂ, ਆ ਲੈ, ਆ ਫੀਸ ਭਰਦੀ ਉਹਦੀ, ਠੀਕ ਆ?
ਫੀਸ
ਉਹ ਵੈਨ ਵਾਲੇ ਨੂੰ ਫੜਾ ਦੀ ਹੈਂ। ਹੁਣ ਫਿਰ ਮੈਂ ਇੱਥੋਂ ਕਿੱਥੇ ਜਾਇਆ ਜਾਊਗਾ ਯਾਰ ਸਕੂਲ 'ਚ ਹੁਣ।
ਤੁਸੀਂ ਭਰੇ ਆਉਂਦੇ ਸਕੂਲ।
ਕੋਈ ਨਹੀਂ, ਉਹ ਰਸੀਦ ਲਿਆ ਦੂਗਾ ਤੈਨੂੰ, ਤੂੰ ਵੈਨ ਵਾਲੇ ਨੂੰ ਫੜਾ ਦੀ ਪੈਸੇ, ਨਹੀਂ ਮੈਂ ਆਪੇ ਕਹਿ ਦੂੰਗਾ ਲੰਘਦਾ ਟੱਪਦਾ ਉਹਨੂੰ ਵੈਨ ਵਾਲੇ ਨੂੰ।
ਬਾਹਲਾ ਹੀ ਟਲਣ ਲੱਗ ਗਏ, ਕੀ ਗੱਲ ਹੁਣ ਤੁਸੀਂ ਫੀਸ ਵੀ ਨਹੀਂ ਭਰ ਕੇ ਆ ਸਕਦੇ?
ਓਹੋ ਯਾਰ, ਟਾਲਣ ਵਾਲੀ ਕੀ ਗੱਲ ਹੈ, ਠੀਕ ਹੈ? ਜਿਹੜਾ ਮੇਰਾ ਫਰਜ਼ ਬਣਦਾ, ਮੇਰੀ ਜ਼ਿੰਮੇਵਾਰੀ ਆ, ਉਹ ਮੈਂ ਨਿਭਾਈ ਜਾਂਦਾ ਹੈਂ। ਜੇ ਹੁਣ ਮੈਂ ਭਰਿਆ ਹੂੰ ਤਾਂ ਵੀ ਉਹੀ ਗੱਲ ਆ, ਤੇ ਜੇ ਉਹ ਉਹਨੂੰ ਫੜਾ ਦਿਆਂਗੇ ਵੈਨ ਵਾਲੇ ਨੂੰ ਤਾਂ ਵੀ ਉਹੀ ਗੱਲ ਆ, ਪੈਸੇ ਤਾਂ ਉੱਥੇ ਸਕੂਲ 'ਚ ਹੀ ਜਾਣੇ ਆ। ਚੱਲ ਨਾਲੇ ਤੂੰ ਮੈਨੂੰ ਐਂ ਦੱਸ, ਚਾਚੇ ਦੀ ਸਿਹਤ ਠੀਕ ਰਹਿੰਦੀ ਆ?
ਹਾਂ ਠੀਕ ਹੈ, ਵਧੀਆ। ਚੱਲ ਸ਼ੁਕਰ ਹੈ ਚਾਚੇ ਦੀ ਸਿਹਤ ਬਾਰੇ ਤਾਂ ਪੁੱਛਿਆ। ਤੇਰੇ ਵੱਲੋਂ ਅਸੀਂ ਤਾਂ ਭਾਵੇਂ ਮਰੀਏ ਭਾਵੇਂ ਜੀਏ।
ਉਹ ਯਾਰ ਐਂ ਕਿਉਂ ਬੋਲਦੀ ਆਂ ਤੂੰ? ਜਿਹੜੀ ਜ਼ਿੰਮੇਵਾਰੀ ਮੇਰੇ ਤੇ ਹੈਗੀ ਆ, ਠੀਕ ਆ, ਉਹ ਤਾਂ ਮੈਂ ਨਿਭਾਈ ਜਾਂਦਾ ਨਾ। ਇਹੀ ਆ ਵੀ ਚੱਲ ਮੈਥੋਂ ਨਹੀਂ ਆਇਆ ਗਿਆ, ਇੰਨੇ ਦਿਨ ਹੋ ਗਏ, ਨਹੀਂ ਟਾਈਮ ਲੱਗਿਆ।
ਚੱਲ ਕੋਈ ਨਹੀਂ, ਦੱਸੋ ਤੁਸੀਂ ਚਾਹ ਪੀਓਗੇ ਜਾਂ ਪਾਣੀ ਲਿਆਵਾਂ?
ਉਹ ਨਾ ਨਾ, ਕੁਛ ਨਹੀਂ ਪੀਣਾ, ਮੈਂ ਤਾਂ ਬਸ ਹੁਣ ਇੱਧਰ ਜਾਂਦਾ ਸੀ, ਮੈਂ ਕਿਹਾ ਚੱਲ ਇੱਧਰ ਦੀ ਲੰਘਦਾ ਲੰਘਦਾ ਨਾਲੇ ਤੈਨੂੰ ਪੈਸੇ ਫੜਾ ਜਾ। ਮੈਂ ਸ਼ਹਿਰ ਜਾ ਕੇ ਆਇਆ ਸੀ ਨਾ, ਉੱਥੋਂ ਲਿਆਇਆ ਸੀ ਪੈਸੇ, ਮੈਂ ਕਿਹਾ ਚੱਲ ਜਵਾਕ ਦੇ ਭਰਨੇ ਹੋਣਗੇ।
ਭਰਨੇ ਤਾਂ ਸੀਗੇ ਹੀ, ਬਸ ਮੈਂ ਤਾਂ ਹੀ ਨਹੀਂ ਟੋਕਿਆ ਗਾ। ਮੈਂ ਕਿਹਾ ਚੱਲ
ਚੱਲ ਕੋਈ ਨਹੀਂ, ਬਾਕੀ ਦੇਖਦਾ ਮੈਂ ਹਿੱਸੇ ਠੇਕੇ ਦਾ ਹਿਸਾਬ ਜਿਹੜਾ ਕੋਈ ਹੋਇਆ, ਚਾਚਾ ਜਦੋਂ ਆਇਆ ਮੈਨੂੰ ਫੋਨ ਕਰ ਦਿਓ, ਠੀਕ ਆ? ਉਹ ਵੀ ਕਰ ਜੂੰਗਾ ਮੈਂ, ਜਿਹੜੇ ਕੋਈ ਵਾਧੇ ਘੱਟਦੇ ਹੋਏ ਨਾਲੇ ਪੈਸੇ ਦੇ ਜੂੰਗਾ, ਹੁਣ ਤੁਹਾਨੂੰ ਵੀ 100 ਲੋੜ ਹੋਊਗੀ।
ਚੱਲ ਕੋਈ ਨਹੀਂ, ਪੈਸੇ ਧੇਲੇ ਤਾਂ ਜਦੋਂ ਸਾਰੀ ਜ਼ਿੰਮੇਵਾਰੀ ਤੇਰੇ ਸਿਰ 'ਤੇ ਹੈ, ਹੁਣ ਤੈਨੂੰ ਪਤਾ ਹੀ ਹੈ ਵੀ ਕੀ ਚੀਜ਼ ਦੀ ਲੋੜ ਹੈਗੀ ਆ, ਕੀ ਚੀਜ਼ ਦੀ ਨਹੀਂ।
ਉਹ ਐਵੇਂ ਨਾ ਦਿਲ ਹੌਲਾ ਕਰਿਆ ਕਰ, ਸੌਦਾ ਪੱਤਾ ਸਾਰਾ ਮੈਂ ਉੱਥੇ ਕਹਿ ਦੂੰ ਬਾਣੀਆਂ ਦਿਓ, ਜੇ ਕੋਈ ਰੇੜਾ ਆਉਂਦਾ ਹੋਇਆ ਉਹ 'ਚ ਭਰ ਦੇਣਗੇ, ਠੀਕ ਆ? ਤੁਹਾਨੂੰ 2-3 ਮਹੀਨੇ ਲੰਘ ਜਾਣਗੇ ਸੌਦੇ ਪੱਤੇ ਨਾਲ, ਬਾਕੀ ਦਵਾਈ ਬੂਟੀ ਦਾ ਲੰਘਦਾ ਟੱਪਦਾ ਮੈਂ ਲਿਆ ਦੂੰ ਚਾਚੇ ਦੀ।
ਠੀਕ ਹੈ।
ਚੱਲ ਠੀਕ ਆ, ਮੈਂ ਚੱਲਦਾ ਹੈਂ।
ਬਹਿ ਜਾਂਦੇ।
ਉਹ ਬਸ ਮੈਂ ਅਜੇ ਕੱਪੜੇ ਕੁੱਪੜੇ ਕਰਦਾ ਸੀ ਚੇਂਜ, ਉਹ ਘਰੇ ਰੌਲਾ ਪਾ ਕੇ ਬਹਿ ਗਈਆਂ, ਮੈਂ ਟਲਦਾ ਇੱਧਰ ਨੂੰ ਆ ਗਿਆ ਹੈਂ।
ਕਿਤੇ ਜਾ ਕੇ ਆਏ ਹੋ?
ਉਹ ਜਾ ਕੇ ਤਾਂ ਕਿੱਥੇ ਆਉਣਾ, ਉਹ ਤਾਂ ਸ਼ੂਟ ਜੇ ਸਿਉਣੇ ਫੜਾਏ ਵੇ ਸੀਗੇ, ਉਹ ਲਿਆਏ ਸੀ ਫੜ ਕੇ।
ਸੂਟ?
ਉਹ ਚੱਲ ਕੋਈ ਨਹੀਂ, ਤੂੰ ਨਾ ਐਵੇਂ ਹੋਰ ਹੀ ਮੂੰਹ ਜਿਹਾ ਕਰ ਲੈਨੀ ਆ। ਚੱਲ ਚੰਗਾ, ਮੈਂ ਚੱਲਦਾ।
ਦੇਖ ਲੈ, ਉਹਨਾਂ ਦੀ ਫਿਕਰ ਹੋ ਗਈ, ਮੇਰੀ ਕੋਈ ਸੋਚ ਹੀ ਨਹੀਂ। ਐਵੇਂ ਨਹੀਂ ਪੁੱਛਿਆ ਵੀ ਤੈਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ। ਫੀਸ ਫੜਾ ਗਿਆ, ਇਹਦੀ ਵੀ ਕੀ ਲੋੜ ਸੀ।
ਆ ਆਉਂਦਾ ਚਾਚਾ ਵੀ। ਉਹ ਕਿਵੇਂ ਚਾਚਾ,
ਵਧੀਆ ਠੀਕ ਆ, ਬਸ ਊਂ ਮਾੜਾ ਜਿਹਾ ਸਰੀਰ ਕੰਡਵੀਂ ਆ ਹਜੇ।
ਕਿੱਧਰ ਜਾ ਆਇਆ?
ਅੱਜ ਮਾੜਾ ਜਿਹਾ ਸਿਹਤ ਵੀ ਠੀਕ ਸੀ, ਮਾੜੀ ਜਿਹੀ ਸੱਥ 'ਤੇ ਗੇੜਾ ਮਾਰ ਕੇ ਆਇਆ, 5-7 ਦਿਨ ਹੋ ਗਏ ਜਾਇਆ ਹੀ ਨਹੀਂ ਗਿਆ, ਠੰਡ ਵਾਲੀ ਸੀ।
ਅੱਛਾ ਦੇਖੀ, ਉਰੇ ਨੂੰ ਹੋ ਜਾ ਕਿਤੇ ਵਿੱਚ ਵੱਜੇ। ਤੈਨੂੰ ਮੈਂ ਕਿੰਨੇ ਵਾਰੀ ਤਾਂ ਕਿਹਾ ਵੀ ਘਰੇ ਟਿਕ ਜਿਆ ਕਰ ਹੈਂ।
ਉਹ ਅੱਕ ਜਾਂਦਾ ਕਾਲੇ, ਘਰੇ ਬੈਠਾ ਨਹੀਂ ਜਾਂਦਾ, ਸਾਰਿਆਂ ਨੂੰ ਪਤਾ ਹੈਗਾ, ਤੇ ਹੁਣ ਕੰਮ ਕਾਰ ਤਾਂ ਕੋਈ ਹੁੰਦਾ ਨਹੀਂ ਸਰੀਰ ਤੋਂ ਹੈਂ।
ਚੱਲ ਐਂ ਦੱਸ ਮੈਨੂੰ, ਦਵਾਈ ਬੂਟੀ ਹੈਗੀ ਆ?
5 ਕੁ ਦਿਨਾਂ ਦੀ ਪਈ ਹੈ ਹਜੇ ਦਵਾਈ।
ਚਾ ਫਿਰ ਤਾਂ ਹਜੇ ਪਈ ਆ 5-4 ਦਿਨਾਂ ਦੀ, ਤਾਂ ਮੈਂ ਦੇਖਦਾ ਜੇ ਕਿਹਾ ਸ਼ਹਿਰ ਚੂਰ ਬੰਨੀ, ਮੈਨੂੰ ਪਰਚੀ ਫੜਾ ਦੀ, ਨਹੀਂ ਮੈਂ ਲੰਘਦਾ ਟੱਪਦਾ ਲੈ ਜੂ।
ਤੇ ਗੇੜਾ ਗੂੜਾ ਨਹੀਂ ਮਾਰਿਆ ਹੁਣ, ਮੈਂ ਤਾਂ ਹਫ਼ਤਾ ਨੂੰ ਦੇਖੀ ਗਿਆ, ਮੈਂ ਆਇਆ ਹੀ ਨਹੀਂ ਉਧਰ ਹੈ ਕਿ
ਉਹ ਮੈਂ ਥੋੜਾ ਜਿਹਾ ਤੈਨੂੰ ਪਤਾ ਹੀ ਆ ਚਾਚਾ, ਹੁਣ ਆਹ ਵਿਆਹ ਬੂਹ ਦਾ ਘਰੇ ਉਲਝਿਆ ਬੈਠਾ ਸੀ ਥੋੜਾ ਜਿਹਾ।
ਤੇਰੀ ਵੀ ਕਬੀਲਦਾਰੀ ਵੱਡੀ ਹੁੰਦੀ ਜਾਂਦੀ ਹੈ ਹੁਣ।
ਉਹ ਬਸ ਐਵੇਂ ਬੁੜੀਆਂ ਨੇ ਪੰਗਾ ਦਵਾਤਾ, ਹਟੀਆਂ ਨਹੀਂ ਹੈ। ਹੁਣ ਫਿਰ ਗਲ ਪਿਆ ਢੋਲ ਵਜਾਉਣਾ ਹੀ ਪੈਂਦਾ।
ਬੁੜੀਆਂ ਦੀ ਮੱਤ ਹੀ ਇਹੋ ਜਿਹੀ ਹੁੰਦੀ ਹੈ। ਤੈਨੂੰ ਮੈਂ ਕਿਹਾ ਤਾਂ ਸੀਗਾ ਵੀ ਬੁੜੀਆਂ ਦੀ ਨਾ ਮੰਨ, ਤੂੰ ਕਹਿੰਦਾ ਨਹੀਂ ਹੈਂ।
ਚੱਲ ਮੈਂ ਮਾਰੂੰਗਾ ਗੇੜਾ, ਨਾਲੇ ਹਿਸਾਬ ਕਿਤਾਬ ਕਰ ਲਾਂਗੇ ਹੈਂ, ਜਿਹੜਾ ਕੋਈ ਠੇਕਾ ਠੂਕਾ ਵਾਧਾ ਤੁਹਾਡਾ, ਨਾਲੇ ਆਹ ਫਸਲ ਦਾ ਹਿੱਸੇ ਵਾਲੀ ਦਾ, ਉਹ ਸਾਰੇ ਲਿਖੇ ਪਏ ਆ ਪੈਸੇ ਮੇਰੇ ਕੋਲੇ।
ਬਸ ਤੂੰ ਕਰਕੇ ਜਿੰਨੇ ਕੁ ਵੱਧ ਹੋਏ ਫੜਾ ਜੀ, ਕੋਈ ਚੀਜ਼ ਵਸਤ ਦੀ ਲੋੜ ਹੋਈ ਨਾਲੇ ਮੰਗਾ ਦਾਂਗੇ ਤੇਥੋਂ ਮੰਡੀ।
ਆਹੋ ਐਂ ਤਾਂ ਹੈਗਾ ਚਾਚਾ, ਹੁਣ ਲੋੜ ਤਾਂ 100 ਘਰੇ, ਹੁਣ ਜਵਾਕੜੀ ਦਾ ਵੀ ਉਹ ਆ ਹੈਂ।
ਹੋਰ ਫਿਰ ਹੁਣ ਕੀ ਹੈ, ਹੁਣ ਤਾਂ ਬਸ ਟਾਈਮ ਕੱਟੀਆਂ ਹੀ ਆ ਕਾਲੇ, ਬਸ ਇੱਕ ਤੁਰੇ ਫਿਰਦੇ ਆ ਹੈਂ।
ਉਹ ਚਾਚਾ ਕੋਈ ਨਹੀਂ, ਦਿਲ ਨਾ ਹੌਲਾ ਕਰਿਆ ਕਰ, ਜਿਹੜਾ ਕੁਛ ਮਹਾਰਾਜ ਨੇ ਲਿਖਿਆ ਉਹੀ ਹੋਣਾ ਹੈਂ।
ਮਨ ਤੇ ਆ ਜਾਂਦੇ ਆ ਕਾਲੇ, ਤੈਨੂੰ ਪਤਾ।
ਉਹ ਐਂ ਤਾਂ ਫਿਰ ਮਨ ਤੇ ਲਾਈ ਕੇ ਫਿਰ ਹੁਣ ਦੱਸ ਕੀ ਕੋਈ ਹੋਰ ਰੋਗ ਲਾ ਕੇ ਬਹਿ ਜਾਏਗਾ ਉਮਰ ਦੇ ਹਿਸਾਬ ਨਾਲ। ਹੁਣ ਤਾਂ ਰੱਬ ਦਾ ਨਾਂ ਲਿਆ ਕਰ, ਜਿਹੜੀਆਂ ਦੋ ਮਿਲਦੀਆਂ ਖਾ ਲਿਆ ਕਰ।
ਬਸ ਹੁਣ ਤਾਂ ਤੈਨੂੰ ਪਤਾ ਤਾਂ ਹੈ, ਖਾ ਲੈਂਦੇ ਹਾਂ, ਦੀ ਦਵਾਈ ਲੈ ਲੈਂਦੇ ਹਾਂ ਹੈਂ।
ਚੱਲ ਬਾਕੀ ਐਂ ਕਰਿਆ ਕਰ, ਜੇ ਤੁਰਿਆ ਜਾਂਦਾ ਸੱਥ 'ਚ ਜਾਇਆ ਕਰ 2 ਘੰਟੇ ਹੈਂ, ਇੰਨੇ ਨਾਲ ਬੰਦੇ ਦਾ ਮਨ ਬਦਲ ਜਾਂਦਾ।
ਅੱਜ ਗਿਆ ਸੀ ਹਫ਼ਤੇ ਕੁ ਤੋਂ ਮੈਂ।
ਅੱਛਾ ਚੱਲ ਕੋਈ ਨਹੀਂ, ਬਾਕੀ ਚੱਲ ਮੈਂ ਲਿਆ ਦੂੰ ਦਵਾਈ ਬੂਟੀ ਤੇ ਨਾਲੇ ਪੈਸੇ ਧੇਲੇ ਫੜਾ ਜੂ।
ਉੱਥੇ ਕਿਹੜਾ ਤੈਨੂੰ ਵੋਟਾਂ ਦੀਆਂ ਗੱਲਾਂ ਕਰੀ ਗਿਆ ਉੱਥੇ, ਮੈਂ ਤਾਂ ਫਿਰ ਉੱਥੋਂ ਵੀ ਤੁਰਿਆ ਮੇਰਾ ਮਨ।
ਹੈ ਤਾਂ ਆਹੀ ਕੁਛ ਆ ਹੈਂ ਸੱਥਾਂ 'ਚ ਬਸ।
ਹਾਂ, ਸੱਥਾਂ 'ਚ ਵੀ ਰਹੀਆਂ ਨਹੀਂ ਗੱਲਾਂ ਪਹਿਲਾਂ ਥੋੜ੍ਹੇ ਚੱਲ ਵੀ ਟਾਈਮ ਪਾਸ ਕਰ ਲੈਂਦੇ ਸੀ, ਚੱਲ ਵੀ ਹੈਂ, ਉਹ ਗੱਲਾਂ ਨਹੀਂ ਰਹੀਆਂ।
ਮੈਨੂੰ ਲੱਗਦਾ ਸਾਲਿਆਂ ਦਾ ਚਾਹ ਦਾ ਟਾਈਮ ਹੋ ਗਿਆ, ਉਹ ਵੀ ਆਉਂਦਾ ਬਾਈ ਵੀ ਚੱਕੀ ਸੋਟੀ ਹੈਂ।
ਉਹ ਫਿਰ ਤੈਨੂੰ ਪਤਾ ਹੁਣ ਜਿਵੇਂ 2 ਵੱਜ ਜਾਂਦੇ ਫਿਰ ਘਰਾਂ ਨੂੰ ਜਾਣਾ ਪੈਂਦਾ ਹੈਂ।
ਚੱਲ ਠੀਕ ਹੈ ਚਾਚਾ, ਮੈਂ ਵੀ ਚੱਲਦਾ ਫਿਰ ਘਰੇ ਹੈਂ।
ਹਾਂ ਕੋਈ ਨਹੀਂ, ਆ ਜੀ ਚੰਗਾ ਫਿਰ ਮਾਰ ਲਈ।
ਹਾਂ ਕੋਈ ਨਹੀਂ, ਕੋਈ ਨਹੀਂ, ਮਾਰੂੰਗਾ ਗੇੜਾ ਮੈਂ।
ਹਾਂ ਹਾਂ।
ਐ ਵੀਰਪਾਲ।
ਹਾਂਜੀ ਮੰਮੀ।
ਹਾਂ ਤਾਂ ਪੁੱਤ ਮੈਂ ਕਰ ਲੈਂਦੀ ਆਪੇ ਕੰਮ ਦਾ, ਦੱਸ ਕੀ ਆ, ਕੰਮ ਕਰਦੀ ਤਾਂ ਮੈਂ ਸਾਰਾ ਦਿਨ ਨਹੀਂ ਥੱਕਦੀ।
ਹੂੰ।
ਬਸ ਮੈਨੂੰ ਤਾਂ ਜਿਹੜੀ ਚੀਜ਼ ਚਾਹੀਦੀ ਆ ਉਹੀ ਚਾਹੀਦੀ ਆ ਪੁੱਤ।
ਲੈ ਕਾਹਨੂੰ ਫਿਕਰ ਕਰੀ ਜਾਂਦੇ ਹੋ ਮੰਮੀ ਤੁਸੀਂ? ਹੁਣ ਦਵਾਈ ਲਈ ਤਾਂ ਹੈਗੀ ਆ, ਸਾਰਾ ਕੁਝ ਠੀਕ ਵੀ ਆ।
ਠੀਕ ਤਾਂ ਹੋ ਜੂ ਪੁੱਤ, ਪਤਾ ਕੀ ਆ, ਜਦੋਂ ਹੁਣ ਉਹੀ ਗੱਲ ਵੀ ਐਂ ਤਰਸਦੇ ਆ ਬੈਠੇ ਜਵਾਕ ਨੂੰ, ਤਾਂ ਫਿਰ ਕਦੇ ਕਦੇ ਮਨ 'ਚ ਐਂ ਹੁੰਦਾ ਵੀ ਕਦੋਂ ਪਰਮਾਤਮਾ ਆਪਾਂ ਨੂੰ ਦੇਊ, ਇੰਨਾ ਕਾਹਤੋਂ ਤਰਸਾਉਂਦਾ ਗਾ।
ਓਹੋ, ਮੈਂ ਕਹੀ ਤਾਂ ਜਾਂਦੀ ਆ ਵੀ ਕੋਈ ਗੱਲ ਨਹੀਂ, ਹੁਣ ਡਾਕਟਰ ਨੇ ਕਿਹਾ ਤਾਂ ਹੈਗਾ ਸਭ ਕੁਝ ਸਹੀ ਆ, ਕਿਉਂ ਐਵੇਂ ਫਿਕਰ ਕਰੀ ਜਾਂਦੇ ਹੋ ਤੁਸੀਂ?
ਆ ਤੇਰੀ ਚਾਚੀ ਦੇਖ ਲੈ ਉੱਧਰਲੀ, ਚੱਕ ਕੇ ਕਦੇ ਪੋਤੇ ਨੂੰ ਲੈ ਗਈ ਢਾਕ ਤੇ, ਕਦੇ ਪੋਤੀ ਨੂੰ ਲੈ ਗਈ, ਤੇ ਗੱਲਾਂ ਕੱਢਦੀ ਆ ਮੇਰੇ ਵਿੱਚ ਦੀ ਹੈਂ, ਆ ਕਿ ਕਰਮ ਵਾਲਿਆਂ ਦੇ ਜਵਾਕ ਕਹਿੰਦੀ ਆ ਕਿ ਮਗਰ ਲੱਗਦੇ ਹੁੰਦੇ ਆ ਸੋਡੇ, ਕਹਿੰਦੀ ਕਿੱਥੇ ਆ ਕਿ ਤੇਰੇ ਕਰਮ, ਮੈਨੂੰ ਕਹਿੰਦੀ ਇਹੋ ਜਿਹੇ ਹੁਣ ਤਾਂ ਦੋ ਵਿਆਹ ਲਏ ਕਹਿੰਦੀ ਹੁਣ ਵੀ ਨਹੀਂ।
ਓਹੋ ਮੰਮੀ, ਤੁਸੀਂ ਬਾਹਲੀਆਂ ਗੱਲਾਂ ਤੇ ਨਾ ਧਿਆਨ ਦਿੰਦੇ ਹੋ, ਕੁਛ ਨਹੀਂ ਹੁੰਦਾ। ਅਸਲ 'ਚ ਹੋਣਾ ਤਾਂ ਉਦੋਂ ਹੀ ਆ ਜਦੋਂ ਕੋਈ ਪਰਮਾਤਮਾ ਦੀ ਮਰਜ਼ੀ ਹੋਈ, ਆਪਣੀ ਕਾਹਲ ਨਾਲ ਕੁਛ ਨਹੀਂ ਹੁੰਦਾ।
ਲੋਕਾਂ ਦੇ ਚੋਬੇ ਨਹੀਂ ਨਾ ਪੁੱਤ ਟਿਕਣ ਦਿੰਦੇ ਹੈਂ, ਜੇ ਲੋਕ ਚੋਬੇ ਮਾਰਦੇ ਆ ਫਿਰ ਉਦੋਂ ਆਪ ਨੂੰ ਐਂ ਦੁੱਖ ਆਉਂਦਾ ਗਾ।
ਲੈ ਕਿਸੇ ਦੀਆਂ ਗੱਲਾਂ ਤੇ ਧਿਆਨ ਹੀ ਨਾ ਦਿਆ ਕਰੋ ਤੁਸੀਂ, ਹੁਣ ਐਂ ਥੋੜੀ ਹੁੰਦਾ ਗਾ, ਅਗਲਾ ਲੋਕ ਤਾਂ ਸੌ ਕੁਛ ਕਹਿਣਗੇ।
ਹਾਂ ਕਹਿੰਦੇ ਤਾਂ ਹੈ ਪੁੱਤ, ਫਿਰ ਤੈਨੂੰ ਪਤਾ ਕਿ ਇਹ ਤੋਂ ਬਿਨਾਂ ਵੀ ਆਪਦੀ ਨਿਉ ਜੜਨੀ ਗਾਹਾਂ ਦੇੜੀ ਨਹੀਂ ਤੁਰਦੀ। ਜੇ ਕੋਈ ਜਵਾਕ ਜੱਲਾ ਤਾਂ ਉਹਦੇ ਹਕਾਰ ਨਾਲ ਹੀ ਆਪਾਂ ਤੁਰੇ ਫਿਰਦੇ ਆਂ।
ਓਹੋ। ਓਹੋ ਮੰਮੀ, ਮੈਂ ਤੁਹਾਨੂੰ ਵਾਰੀ-ਵਾਰੀ ਕਹੀ ਜਾਂਦੀ ਆ ਵੀ ਫਿਕਰ ਨਾ ਕਰੋ, ਕੁਛ ਨਹੀਂ ਹੁੰਦਾ, ਉਹ ਤਾਂ ਜਦੋਂ ਜਿਹੜਾ ਕੁਛ ਹੋਣਾ ਉਹਦੀ ਹੋਊਗਾ।
ਤੇ ਅਮਨ ਕੀ ਕਰਦੀ ਐ?
ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਕੀ ਕਰਦੀ ਆ, ਕੰਮ ਕਰੀ ਜਾਂਦੀ ਹੋਊਗੀ ਉਹ ਵੀ ਕੋਈ।
ਕੀ ਕਹਿੰਦਾ ਪੁੱਤ ਫਿਰ ਡਾਕਟਰ?
ਕੁਛ ਨਹੀਂ ਮੰਮੀ, ਮਹੀਨੇ ਕੁ ਦੀ ਦਵਾਈ ਦੇ ਦਿਓ, ਕਹਿੰਦੇ ਦੁਬਾਰੇ ਫੇਰ ਆ ਜਾਇਓ ਦਿਖਾ ਜਿਓ ਆ ਕੇ।
ਚੱਲ ਫਿਰ ਜਾ ਆਇਓ ਭਾਈ, ਦਵਾਈ ਬੂਟੀ ਤਾਂ ਲੈਣੀ ਪਊ ਹੁਣ। ਨਾਲੇ ਆਏ ਐ ਵੀ ਅੱਜ ਕੱਲ੍ਹ ਭਾਈ ਦਵਾਈਆਂ 'ਤੇ ਰਹਿ ਗਿਆ ਹੈਂ, ਹੁਣ ਅਗਲੇ ਟਾਈਮ ਤਾਂ ਗਏ, ਦਵਾਈਆਂ ਬਿਨਾਂ ਤਾਂ ਹੁਣ ਜਾਪੇ ਪੂਰੀ ਨਹੀਂ ਚੜ੍ਹਦੇ। ਚੱਲ ਬਸ ਆਹ ਚੀਰ ਲੈ ਬਥੇਰੀ ਐ, ਤੇ ਆ ਦੋ ਕੁ ਆਲੂ ਪਾ ਲਈ। ਮੈਂ ਤਾਂ ਭਾਈ ਕੋਟੀ ਕਾਟੀ ਪਾਉਣੀ ਆ, ਮੈਨੂੰ ਤਾਂ ਪਾਲਾ ਚੜੀ ਜਾਂਦਾ, ਲੈ ਫੜ ਜਰਾਬਾਂ ਜਰੂਬਾ ਪਾਉਣੀ ਆ ਨਾਲੇ।
ਠੀਕ ਆ ਮੰਮੀ, ਚੰਗਾ।
ਅੱਜ ਫੇਰ ਗੋਭੀ ਧਰੀ ਬੈਠੇ ਹੋ?
ਹੋਰ ਕੀ ਬਣਾਈਏ ਹੁਣ, ਜਦੋਂ ਸਬਜ਼ੀਆਂ ਆ ਗੋਭੀ ਗਾਜਰਾਂ।
ਤੁਹਾਨੂੰ ਕਿੰਨੇ ਵਾਰੀ ਤਾਂ ਕਿਹਾ ਵੀ ਮੇਰੇ ਇਹਦੇ ਨਾਲ ਤੇਜ਼ਾਬ ਬਣ ਜਾਂਦਾ, ਨਾਲੇ ਇਹਨੂੰ ਬਾਲ ਕੇ ਬਣਾਇਆ ਕਰੋ, ਕਿੱਡੇ ਕਿੱਡੇ ਸੁੰਡ ਹੁੰਦੇ ਆ ਇਹਦੇ 'ਚ।
ਕੋਈ ਗੱਲ ਨਹੀਂ, ਕਿਉਂ ਰੌਲਾ ਪਾਈ ਜਾਂਦੇ ਹੋ? ਜਿਵੇਂ ਕਹੋਗੇ ਉਵੇਂ ਬਣਾ ਦਾਂਗੇ। ਪਹਿਲਾਂ ਤਾਂ ਐਂ ਦੱਸੋ ਤੁਸੀਂ ਗਏ ਕਿੱਥੇ ਸੀ, ਕਿੰਨਾ ਟਾਈਮ ਹੋ ਗਿਆ? ਤੁਹਾਨੂੰ ਪਤਾ ਮੇਰਾ ਜਮਾ ਜੀ ਨਹੀਂ ਲੱਗਿਆ।
ਉਹ ਮੈਂ ਕਿੱਥੇ ਜਾਣਾ ਸੀ, ਮੈਂ ਕਿਸੇ ਨਾਲ ਕਰਾਰ ਕਰੀ ਬੈਠਾ ਸੀ ਪੈਸਿਆਂ ਦਾ, ਕਿਸੇ ਮੁੰਡੇ ਨੂੰ ਪੈਸੇ ਦੇ ਕੇ ਆਉਣੇ ਸੀ, ਉਹ ਮੇਰੇ ਯਾਦ ਆ ਗਿਆ, ਮੈਂ ਕਿਹਾ ਉਹ ਉਡੀਕੀ ਜਾਂਦਾ ਹੋਊਗਾ ਆਪਾਂ ਨੂੰ, ਇੱਕ ਉੱਥੇ ਟਾਈਮ ਲੱਗ ਗਿਆ ਸ਼ਹਿਰ, ਤਾਂ ਹੀ ਮੈਂ ਕਿਹਾ ਚੱਲ ਭੱਜ ਕੇ ਮੈਂ ਪੈਸੇ ਫੜਾਇਆ ਵਾਂ।
ਹਾਂ। ਅੱਛਾ, ਉਹੀ ਨਾ ਨਾਲੇ ਜੋ ਜਾਂਦੇ ਹੁੰਦੇ ਹੋ ਬਾਹਲਾ ਟਾਈਮ ਲਾ ਕੇ ਆਇਆ ਕਰੋ।
ਉਹ ਚੰਗਾ, ਮੈਂ ਕਿੱਥੇ ਜਾਣਾ, ਸਾਰਾ ਦਿਨ ਤਾਂ ਇੱਥੇ ਤੁਹਾਡੇ ਕੋਲੇ ਫਿਰਦਾ ਰਹਿਣਾ ਹੈ। ਚੱਲ ਆ ਚੱਕ ਦੇ ਗੋਭੀ ਜੀ ਕਰ, ਜਦੋਂ ਚੀਰਤੀ, ਚੱਲ ਇਹਨੇ ਮੈਂ ਕੱਪੜੇ ਕੁੱਪੜੇ ਕੱਢਿਆ ਮੇਰੇ, ਮੈਂ ਬਦਲ ਲਾਂ।
ਹਾਂ ਹਾਂ, ਕਦੋਂ ਦੇ ਤਾਂ ਹੀ ਤਾਂ ਤੁਹਾਨੂੰ ਉਡੀਕੀ ਜਾਂਦੀ ਸੀ, ਮੈਂ ਪਤਾ ਨਹੀਂ ਕਿੱਧਰ ਵਗ ਗਏ।
ਚੱਲ ਮੈਂ ਹੋਰ ਉਹ ਮੈਂ ਉੱਧਰ ਜਾ ਵੜਿਆ ਨਾ।
ਪੁੱਤ ਨਿੱਘਾ ਜਿਹਾ ਪਾਣੀ ਲੈ ਕੇ ਆਇਓ।
ਹਾਂਜੀ ਬਾਪੂ ਜੀ, ਲਿਆਉਣੀ ਆ।
ਆ ਲਓ ਬਾਪੂ ਜੀ।
ਤੇ ਕੁਛ ਹੈ, ਠੀਕ ਆ।
ਕੋਸਾ ਜਿਹਾ ਹੈ। ਕਿੱਧਰ ਭੱਗ ਗਏ ਸੀ ਬਾਪੂ ਜੀ?
ਮੈਂ ਤਾਂ ਪੁੱਤ ਸੱਥ ਬੰਨੀ ਵਗ ਗਿਆ ਸੀ ਗੇੜਾ ਮਾਰਨ।
ਅੱਛਾ।
ਤੇ ਗੁੜੀਆ ਆਈ ਨਹੀਂ ਹਜੇ ਪੁੱਤ?
ਆਉਣ ਵਾਲੀ ਹੋਊਗੀ ਬਾਪੂ ਜੀ, ਆ ਕਾਲਾ ਪੈਸੇ ਫੜਾ ਕੇ ਗਿਆ ਸੀਗਾ।
ਉਹ ਠੀਕ ਆ ਭਾਈ, ਤੜਕੇ ਬੱਸ ਜੀ ਵਾਲਾ ਕਹਿੰਦਾ ਸੀ, ਕਹਿੰਦਾ ਭਾਈ ਫੀਸ ਉਹ ਕਰ ਦਿਓ ਜੀ, ਜਮ੍ਹਾਂ ਕਰਾ ਦਿਓ। ਸਾਰਾ ਤਾਂ ਵਧੀਆ ਕਰਿਆ, ਫੜਾ ਗਿਆ। ਉਹ ਤਾਂ ਮੈਨੂੰ ਵੀ ਮਿਲਿਆ ਸੀਗਾ ਰਾਹ 'ਚ, ਉਹ ਕਹਿੰਦਾ ਸੀਗਾ ਵੀ ਠੇਕੇ ਹਿੱਸੇ ਦੇ ਮੈਂ ਤੁਹਾਨੂੰ ਕਹਿੰਦਾ ਪੈਸੇ ਦੇ ਦੂੰਗਾ। ਨਾਲੇ ਭਾਈ ਕੋਈ ਜਿਹੜੀ ਪਰਚੀ ਬਣਾ ਦਿਓ ਕੋਈ, ਉਹਨੂੰ ਕਾਲੇ ਨੂੰ ਫੜਾ ਦਾਂਗੇ।
ਹਾਂ। ਨਾ ਕੋਈ ਨਾ ਬਾਪੂ ਜੀ, ਬਣਾ ਦਿੰਨੀ ਆ ਪਰਚੀ ਤਾਂ।
ਹਾਂ, ਨਾਲੇ ਉਹ ਮੇਰੇ ਦਵਾਈ ਵਾਲੇ ਪੱਤੇ ਵੀ ਨਾਲ ਫੜਾ ਦਿਓ ਹੈਂ।
ਹਾਂ, ਠੇਕੇ ਹਿੱਸੇ ਦਾ ਤਾਂ ਮੈਨੂੰ ਵੀ ਕਹਿ ਗਿਆ ਸੀਗਾ ਵੀ ਆਪਾਂ ਠੇਕੇ ਹਿੱਸੇ 'ਚ ਕਰ ਲਾਂਗੇ।
ਹੋਰ ਚੱਲ ਵਧੀਆ ਭਾਈ, ਗੁਜ਼ਾਰਾ ਹੋਈ ਜਾਂਦਾ ਗਾ।
ਆ ਫਿਰ ਬੱਸ ਵਾਲੇ ਨੂੰ ਫੜਾ ਦਿਓ ਤੁਸੀਂ, ਵੈਨ ਵਾਲੇ ਨੂੰ ਪੈਸੇ।
ਹਾਂ, ਉਹ ਤੜਕੇ ਮੈਂ ਫੜਾ ਦੂੰ ਪੁੱਤ, ਮੈਂ ਜੇਬ 'ਚ ਹੀ ਰੱਖੂੰ ਫਿਰ, ਉਹ ਕਰਦਾ ਨਹੀਂ ਫਿਰ ਹੈਂ।
ਹਾਂ, ਭੁੱਲਿਓ ਨਾ, ਯਾਦ ਕਰਕੇ ਫੜਾ ਦਿਓ।
ਨਾ ਨਾ, ਭੁੱਲਦਾ ਨਹੀਂ। ਮੈਨੂੰ 5 ਕੁ ਮਿੰਟ ਪਹਿਲਾਂ ਭਾਈ ਯਾਦ ਕਰਾ ਦਿਓ ਚੰਗਾ, ਜਦੋਂ ਉਹ ਹੋ ਗਿਆ ਫਿਰ ਮੈਂ ਗੁੜੀਆ ਨੂੰ ਲਿਆਉਂਗਾ ਮੈਂ।
ਨਾ ਕੋਈ ਨਾ ਬਾਪੂ।
ਹਾਂ, ਕਈ ਵਾਰ 5 ਮਿੰਟ ਪਹਿਲਾਂ ਆ ਜਾਂਦਾ ਵੈਨ ਦਾ ਪਤਾ ਨਹੀਂ ਲੱਗਦਾ।
ਨਹੀਂ ਨਹੀਂ, ਹਜੇ ਟਾਈਮ ਪਿਆ। ਚਾਹ ਬਣਾ ਦਾਂ ਬਾਪੂ ਜੀ?
ਹਾਂ, ਬਣਾ ਦਿਓ ਪੁੱਤ, ਥੋੜ੍ਹੀ ਚਾਹ ਬਣਾ ਦਿਓ।
ਠੀਕ ਹੈ ਬਾਪੂ ਜੀ।
ਚੱਲ ਆਹ ਵੀ ਵਧੀਆ ਕਰਿਆ, ਹਾਂਜੀ, ਤੜਕੇ ਫੜਾ ਦਾਂਗੇ ਬੱਸ ਵਾਲੇ ਨੂੰ ਪੈਸੇ।
ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਕੀ ਲਿਆਉਣ ਵਾਲਾ ਤੇਰਾ, ਲਿਆ ਮੈਂ ਲਿਆ ਦਿੰਦਾ।
ਕੱਪੜੇ ਲਿਆਉਣ ਵਾਲੇ ਸੀ ਬਸ ਮੋਟੇ ਸਰਦੀ ਵਾਲੇ।
ਸਮਾਉਣੇ ਫੜਾਏ ਵੇ ਆ ਕਿ ਊਂ ਲੈ ਕੇ ਆਉਣੇ ਆ?
ਨਵੇਂ ਲੈ ਕੇ ਆਉਣੇ ਜੀ, ਮੈਂ ਕਦੋਂ ਲਿਆਂਦੇ? ਕੌਣ ਮੈਨੂੰ ਦਵਾ ਲਿਆ ਮੋਟੇ ਕੱਪੜੇ ਵੀ ਜਿਹੜੇ ਮੈਂ ਸਵਾਉਣੇ ਵੀ ਦੇਤੇ।
ਫਿਰ ਤਾਂ ਤੈਨੂੰ ਨਾਲ ਹੀ ਜਾਣਾ ਪਊਗਾ, ਨਹੀਂ ਤਾਂ ਮੈਂ ਜੇ ਫੜ ਫੁੜ ਕੇ ਲਿਆਉਣੀ ਤਾਂ ਮੈਂ ਹੀ ਫੜ ਲੈਂਦਾ। ਚੱਲ ਫਿਰ ਐਂ ਕਰ, ਨਵੇੜ ਲਾ ਕੰਮ ਧੰਦਾ, ਚੱਲ ਫਿਰ ਦਵਾ ਲਿਆਉਣਾ ਤੈਨੂੰ ਲੀੜੇ ਲੂੜੇ ਜਿਹੜਾ ਕੁਛ ਲਿਆਉਣਾ ਇੱਕ ਗੇੜੇ 'ਚ, ਹੁਣ ਆਪਦਾ ਕੋਈ ਰਹਿ ਨਾ ਜਾਵੇ।
ਬਾ ਕੋਈ ਨਾ, ਆਪਾਂ ਲੈ ਆਉਣੇ ਆ। ਚੱਲ ਸ਼ੁਕਰ ਹੈ ਤੁਹਾਨੂੰ ਸੁੱਝ ਗਈ ਆ, ਮੈਨੂੰ ਤਾਂ ਐ ਸੀਗਾ ਮੈਨੂੰ ਇੰਨਾ ਕੱਪੜਿਆਂ 'ਚ ਹੀ ਸਿਆਲ ਕੱਢਣਾ ਪਊਗਾ।
ਉਹ ਯਾਰ ਐਂ ਕਿਉਂ ਕਰਦੀ ਹੁੰਦੀ ਆ? ਦੇਖੀ ਤੂੰ, ਤੈਨੂੰ ਪਤਾ ਨਾ ਸਾਰਾ ਕੁਝ ਤੇਰੇ ਕਹਿਣ ਤੇ ਤਾਂ ਮੈਂ ਕਰਿਆ ਹੈ, ਹੁਣ ਤੂੰ ਹੀ ਮੈਨੂੰ ਐ ਮਿਹਣੇ ਜਿਹੇ ਦੇਣ ਲੱਗ ਜਾਂਦੀ ਆ, ਫਿਰ ਮੈਨੂੰ ਗੁੱਸਾ ਆ ਜਾਂਦਾ, ਹੋਰ ਨਹੀਂ ਕੋਈ।
ਮੈਨੇ ਨਹੀਂ ਮਾਰਦੀ ਜੀ, ਉਹ ਤਾਂ ਬਸ ਮੇਰੀ ਮਜਬੂਰੀ ਸੀ। ਤੁਹਾਨੂੰ ਲੱਗਦਾ ਹੈ ਇੱਕ ਔਰਤ ਦੂਜੀ ਔਰਤ ਨੂੰ ਆਪਦੇ ਘਰ ਵਾਲੇ ਦੇ ਨਾਲ ਕਿਵੇਂ ਦੇਖ ਸਕਦੀ ਹੈ? ਤੁਸੀਂ ਆਪ ਹੀ ਸੋਚੋ, ਮੈਥੋਂ ਬਰਦਾਸ਼ਤ ਨਹੀਂ ਹੁੰਦਾ ਬਸ।
ਤੇ ਫਿਰ ਨਹੀਂ ਤੇ ਮੈਂ ਤੈਨੂੰ ਉਦੋਂ ਕਿਹਾ ਸੀ ਵੀ ਜਵਾਕ ਗੋਦ ਲੈ ਲੈਨੇ ਆ, ਹੈਂ?
ਗੋਦ ਲੈਣ ਵਾਲੀ ਉਹ ਗੱਲ ਨਹੀਂ ਬਣਦੀ ਜੀ, ਕਿੱਥੇ ਆਪਣੇ ਘਰ ਦਾ ਵਾਰਸ ਹੋਵੇ।
ਫਿਰ ਯਾਰ ਹੁਣ ਇੰਨਾ ਕੁ ਤਾਂ ਜਰਨਾ ਹੀ ਪੈਂਦਾ, ਠੀਕ ਆ? ਹੁਣ ਮੇਰਾ ਕਿਹੜਾ ਦਿਲ ਕਰਦਾ ਵੀ ਮੈਂ ਤੇਰਾ ਦਿਲ ਦਿਖਾਵਾਂ।
ਉਹ ਤਾਂ ਤੁਹਾਡੀ ਗੱਲ ਠੀਕ ਆ, ਬਸ ਜਦੋਂ ਤੁਸੀਂ ਦੋਨੇ ਜਾਣੇ ਬੈਠੇ ਹੱਸਦੇ ਹੋ ਨਾ, ਸੱਚੀ ਮੈਥੋਂ ਜਰੇ ਨਹੀਂ ਜਾਂਦੇ।
ਉਹ ਯਾਰ ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ, ਠੀਕ ਆ? ਤੂੰ ਵੀ ਨਾ ਐਵੇਂ ਬਾਹਲਾ ਸੋਚੀ ਨਾ ਜਾਇਆ ਕਰ, ਥੋੜ੍ਹਾ ਜਿਹਾ ਕੁਝ ਤੂੰ ਵੀ ਦਿਮਾਗ ਤੇ ਲੋਡ ਜ਼ਿਆਦਾ ਪਾਉਣੀ ਆ ਗੱਲ ਦਾ।
ਉਹ ਤਾਂ ਬਸ ਕਰਮਾਂ ਦੀ ਗੱਲ ਹੈ ਜੀ, ਜਿਵੇਂ ਰੱਬ ਨੇ ਮੇਰੀ ਕਿਸਮਤ ਲਿਖੀ ਸੀ, ਰੋਣੇ ਦਿੱਤੇ ਹੋਏ ਨੇ। ਜੇ ਮੇਰੀ ਵਾਹਿਗੁਰੂ ਸੁਣੀ ਲੈਂਦਾ, ਮੈਨੂੰ ਕਾਹਨੂੰ ਆਹ ਦਿਨ ਦੇਖਣਾ ਪੈਂਦਾ, ਕਾਹਨੂੰ ਇਹ ਆਪਣੇ ਘਰੇ ਆਉਂਦੀ।
ਉਹ ਕਿਸਮਤ ਤਾਂ ਮੇਰੀ ਮਾੜੀ ਆ ਜਿਹੜਾ ਚਾਰੇ ਪਾਸੇ ਮੈਂ ਫਸ ਗਿਆ ਹੈਂ।
ਚੱਲ ਕੋਈ ਨਾ ਜੀ।
ਵਧੀਆ ਹੱਸਦੇ ਖੇਡਦੇ ਸੀ ਆਪਦੇ ਘਰੇ, ਦੱਸ ਕੀ ਸੀ, ਜਵਾਕ ਨੂੰ ਗੋਦ ਲਿਆ ਹੁੰਦਾ, ਆਪੇ ਪਾਲਦਾ ਫਿਰਦਾ, ਆਪਦੀ ਜ਼ਿੰਦਗੀ ਤਾਂ ਸੌਖੀ ਸੀ। ਨਾ ਹੁਣ ਮੈਂ ਉਹਨੂੰ ਕੁਛ ਕਹਿਣ ਜੋਗਾ, ਨਾ ਤੈਨੂੰ ਕੁਛ ਕਹਿਣ ਜੋਗਾ।
ਚੱਲ ਕੋਈ ਨਾ, ਹੌਲੀ ਬੋਲੋ ਜੀ, ਫਿਰ ਗੁੱਸਾ ਕਰੂਗੀ ਵਿਚਾਰੀ।
ਉਹਨੇ ਦਾ ਕੀ ਗੁੱਸਾ ਕਰਨਾ। ਚੱਲ ਤੂੰ ਐਂ ਕਰ, ਜਾਂ ਆਪਦਾ ਲਿਖ ਲਾ ਸਮਾਨ ਸਾਰਾ ਜਿਹੜਾ ਕੁਛ ਲਿਆਉਣ ਵਾਲਾ, ਠੀਕ ਆ?
ਬਸ ਮੈਂ
ਨਾਲੇ ਕੋਈ ਬੇਬੇ ਦੀ ਦਵਾਈ ਬੂਟੀ ਲਿਆਉਣੀ ਆ, ਉਹ ਪੁੱਛ ਲਈ ਉਹਨੂੰ।
ਦਵਾਈ ਮੈਂ ਪੁੱਛ ਲੈਣੀ ਹਾਂ। ਬੇਬੇ ਕਹਿੰਦੀ ਸੀ ਮੇਰੀਆਂ ਗੋਲੀਆਂ ਜਿਹੀਆਂ ਖਤਮ ਹੋਈਆਂ ਪਈਆਂ ਨੇ ਨਾਲੇ ਤਾਂ ਉਹ ਗੋਡਿਆਂ ਦੀਆਂ।
ਆਹੋ, ਉਹ ਕਹਿੰਦੀ ਸੀ ਉਹਦੇ।
ਤੇ ਬਾਕੀ ਹੋਰ ਤਾਂ ਮੈਂ ਕੁਛ ਨਹੀਂ ਲਿਆਉਣਾ, ਮੈਨੂੰ ਤਾਂ ਬਸ ਤੁਸੀਂ ਦੋ ਚਾਰ ਸੂਟ ਦਵਾ ਲਿਓ ਮੋਟੇ, ਇੰਨੇ 'ਚ ਮੇਰੀ ਠੰਡ ਲੰਘ ਜੂਗੀ।
ਉਹ ਚੱਲ ਜਿੰਨੇ ਲੈਣੇ ਹੋਏ ਲੈ ਲਈ, ਦੋ ਚਾਰ ਜਿੰਨੇ ਤੂੰ ਲੈਣੇ ਹੋਏ, ਬਸ ਤੂੰ ਖੁਸ਼ ਹੋ ਜਾ, ਐਵੇਂ ਨਾ ਮੂੰਹ ਜਿਹਾ ਬਣਾਈ ਰੱਖਿਆ ਕਰ।
ਠੀਕ ਹੈ। ਚਲ ਮੈਂ ਪੁੱਛਦੀ ਹਾਂ, ਪੱਤੇ ਫੜਦੀ ਹਾਂ ਬੇਬੇ ਤੋਂ ਪਹਿਲਾਂ।
ਨਾਲੇ ਆਹ ਰੋਣਾ ਧੋਣਾ ਜਾਂ ਬੰਦ ਕਰ ਦੇ, ਠੀਕ ਆ? ਭੈੜੀ ਲੱਗਦੀ ਆ। ਕੋਈ ਰੱਬ ਨੇ ਸੋਹਣੀ ਸੁਣ ਲਈ ਤਾਂ ਕੋਈ ਵਿਹੜੇ 'ਚ ਰੌਣਕ ਲੱਗ ਜੂਗੀ। ਜਦੋਂ ਹੁਣ ਐਡਾ ਕਦਮ ਚੱਕਿਆ ਹੀ ਆ, ਹੁਣ ਹੱਸ ਖੇਡ ਕੇ ਤਾਂ ਜਰ ਲੋ ਗੱਲਾਂ ਨੂੰ।
ਮੈਂ ਤਾਂ ਅਰਦਾਸ ਕਰਦੀ ਹਾਂ ਜੀ, ਦਿਨ ਰਾਤ ਉੱਠਣ ਬੈਠਣ ਵੇਲੇ ਅਰਦਾਸ ਕਰਦੀ ਹਾਂ, ਪਰਮਾਤਮਾ ਸਾਡੇ ਘਰ ਵੀ ਖੁਸ਼ੀ ਲੈ ਆ।
ਆ ਜੇ ਮੂੰਹ ਬਣਾਈ ਰੱਖਦੀਆਂ, ਖੁਸ਼ੀਆਂ ਆਈਆਂ ਹੀ ਖੜੀਆਂ, ਮੈਨੂੰ ਲੱਗਦਾ ਹੁਣ ਆਪਾਂ ਹਾਲ ਲੈਣਾ ਪੈ ਜੇ।
ਚਲੋ ਕੋਈ ਨਾ ਜੀ, ਛੱਡੋ, ਕਾਹਦੇ ਵਾਸਤੇ ਗੁੱਸੇ ਹੁੰਦੇ ਹੋ ਹੁਣ। ਚਲ ਮੈਂ ਪੁੱਛਦੀ ਹਾਂ ਬੇਬੇ ਤੋਂ ਕਿਹੜੀ ਦਵਾਈ ਲਿਆਉਣੀ।
ਚੱਲ ਆਹੋ, ਜਾਂ ਪੁੱਛ ਲਾ। ਚੱਲ ਮੈਂ ਉਧਰ ਪਸ਼ੂਆਂ 'ਚ ਮਾਰਿਆ ਮੈਂ ਗੇੜਾ ਇਹਨੇ।